ਹੋਰ ਇਹਦੀ ਕਿੰਨੀ ਖੜੀ ਆ?
ਆਲੇ ਦੁਆਲੇ ਖੜੀ ਆ ਸਾਰੀ ਉਹ। ਜੀਣਾ ਹਰਾਮ ਕਰਤਾ ਸਭ ਦਾ। ਉਹ ਦੂਆ ਵੀ ਕੱਢ ਲਿਆ। ਉਹ ਦੂਆ, ਉਹ ਨਹੀਂ ਆ ਰਿਹਾ ਦੂਆ ਸੋਨਾਲੀਕਾ। ਉਹ ਦੂਆ ਸੋਨਾਲੀਕਾ ਨਿਕਲ ਆਊਗਾ। ਫੋਰ ਵੀਲੇ ਚੱਲਦੇ ਨੇ ਬਾਈ ਉਰੇ। ਉੱਪਰ ਬੈਠ, ਇਹਦੇ ਬੈਠ, ਇਹਦੇ ਵੀ ਬੈਠ, ਤਿੰਨੇ ਇਕੱਠੇ ਹੋਣਗੇ। ਟੋਜਨ ਤਿੰਨਾਂ ਦੇ ਪਏ ਹੋਏ।
ਨਾ ਨਾ, ਆ ਗਏ ਬਸ।
ਜਾਂ ਬਾਗਿਆ ਨੂੰ ਕਿ ਹੌਲੀ ਹੌਲੀ। ਮਸ਼ੀਨ ਦੇ ਦੋਨੇ ਟਾਇਰ ਬੈਠੇ ਹੋਏ ਨੇ।
ਹੁਣ ਤੂੰ ਟਰੈਕਟਰ ਉਰੋਂ ਲੈ ਕੇ ਜਾਣਾ ਕਿ ਘਰੋਂ?
ਹੈਂ?
ਕੱਢਣ ਵਾਸਤੇ।
ਕਿੰਨੇ ਹੋ ਗਏ? 6 ਟਰੈਕਟਰ ਹੋ ਗਏ। ਹੁਣ ਤਾਂ ਕੱਢਣਗੇ ਹੀ। ਹੈਂ? ਨਾ ਯਾਰ, ਐ ਨਾ ਨਾ ਕਹੋ ਪਹਿਲਾਂ ਹੀ ਵੀ ਹੁਣ ਲੇਰੀ ਕੱਢਦੇ। ਇਹਦਾ ਪਹਿਲਾਂ ਹੀ ਨੰਨਾ ਮਾਰਤਾ। ਤਿੰਨ 4x4, ਤਿੰਨ ਸਿੰਪਲ।
ਲੰਬੀ ਪਿੰਨ ਹੈਗੀ ਆ? ਹਾਂ, ਲੰਬੀ ਪਿੰਨ। ਲੰਬੀ ਪਿੰਨ ਤੋੜਤੀ ਆ ਸਭ। ਉਹ ਮੇਰੀਆਂ ਸਾਰੀਆਂ ਟੁੱਟ ਗਈਆਂ।
ਟੂਲ 'ਚ ਦੇਖ, ਟੂਲ 'ਚ।
ਇਹ ਤੇ ਛੋਟੀ ਪਾ ਲੈ।
ਇਹ ਕੀ ਕਰਨਾ ਹੁਣ? ਅੱਧਾ ਕਿਲੋਮੀਟਰ ਤੱਕ ਤਾਂ ਟਰੈਕ ਖੜ ਗਏ। ਹਲੇ ਤਾਂ ਇੱਕ ਵਗ ਗਿਆ ਫਾਰਮ ਟਰੈਕ ਆ, ਉਹਦੇ ਕੀ ਆਵਾਜ਼ ਆਉਣ ਲੱਗ ਗਈ ਸੀ ਫਾਰਮ ਟਰੈਕ ਚੋਂ? ਕਹਿੰਦੇ ਆਵਾਜ਼ ਆਉਣ ਲੱਗ ਗਈ।
ਉੱਪਰੋਂ ਥੱਲੇ, ਥੱਲੇ ਉੱਪਰ ਨੂੰ, ਉੱਪਰ ਜਾ ਕੇ ਫਿਰ ਉੱਪਰ ਨੂੰ ਨਿਕਲੂ। ਖੜ ਜਾ।
ਕੋਈ ਬਰੀਕ ਲਿਆ।
ਬਰੀਕ ਇੱਥੇ ਹੀ ਬਦਲ ਲਾ ਕੋਈ, ਤੇਰੇ ਵਾਲੇ ਚ ਹੋਊ।
ਕੀ ਹੋ ਗਿਆ?
ਦੇਖ ਇੱਥੇ ਕੋਈ।
ਕੀ ਪਤਲੀ? ਆਹ ਚ ਬਦਲ ਲਾ, ਮੇਰੇ ਵਾਲੇ ਚ ਪਈ ਆ, ਉਹ ਚ ਦੇਖ।
ਟੂਲ ਚ।
ਨਿਕਲ ਗਈ ਮਸ਼ੀਨ। 1, 2, 3, 4, 5, 6। ਹਾਂ, ਚਲੋ। ਓਏ ਹੋਏ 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 ਹੋਏ। ਇਹਦੇ ਕੱਢਤਾ ਟੋਚਨ, ਉਹ ਮੂਹਰਲੇ ਦਾ ਵੀ ਕੱਢਤਾ। ਚਲੋ ਜੀ ਚਲੋ। ਵੀਰੇ, ਇਹਦੇ ਬੈਠੇ ਮੂਹਰਲੇ ਸੇ। ਚਲੋ ਜੀ ਚਲੋ, ਬੁਰਾ ਹਾਲ। ਚੱਲ ਵੀ ਮਿੱਤਰ ਪਿਆਰੇ।
ਪਾਇਆ ਪਿਆ ਖਾਰੂ। ਲਓ ਜੀ, ਮਸ਼ੀਨ ਫੇਰ ਫਸ ਗਈ। ਪਹਿਲਾਂ ਉੱਧਰੋਂ ਕੱਢੀ ਸੀ ਰਾਤ ਨੂੰ, ਦੂਜੇ ਪਾਸੇ ਫਸ ਗਈ। ਟਰੈਕਟਰ ਦਾ ਨਾਲ ਨਿਕਲੀ ਨੂੰ JCB machine ਮੰਗਾਈ ਆ, ਦੇਖਦੇ ਚੱਲ ਕੇ। ਬਹੁਤ ਬੁਰਾ ਹਾਲ ਆ। ਓਏ ਉਧਰ, ਓਏ ਮਾਮਾ ਦੇ ਤਾਂ ਵੀਡੀਓ ਬਣਾਉਂਦਾ। ਬੁਰੇ ਹਾਲ ਬਾਂਕੇ ਦੇ ਹਾੜੇ। ਇਹਦਾ ਪਹੁੰਚਿਆ ਨਾਲ ਪਹੁੰਚ ਗਈ ਉਰੇ, ਟਰੈਕਟਰ ਨਹੀਂ ਆਉਂਦੇ ਉਰੇ। ਚਾਰੇ ਟਾਇਰ ਥੱਲੇ ਫਰੀ ਹੋਏ ਪਏ ਨੇ, ਸਾਰੀ ਮਸ਼ੀਨ ਥੱਲੇ ਲੱਗੀ ਹੋਈ। ਹੋ
ਨਹੀਂ।
ਹੋ।
ਕੁਝ ਨਹੀਂ ਹੋਇਆ ਤੈਨੂੰ।
ਇਹਦਾ ਪੂਰਾ ਖੋਸਾ, ਕੰਬਾਈਨ ਵਾਲਾ ਦਾ ਖੋਸਾ ਹੈਗਾ।
ਨਾ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਬਾਈ, ਇਹ ਖੇਤ ਨੂੰ ਬਾਹਲੀ ਟੈਨਸ਼ਨ ਹੈ, ਇਹ ਪਤਾ ਨਹੀਂ ਛੜਾ ਬੰਦਾ ਹੈ, ਬਹੁਤ ਜ਼ਿਆਦਾ ਤਕਲੀਫ 'ਚ ਰਹਿੰਦਾ ਹੈ।
ਚੱਲ ਭਾਈ, ਨਿਕਲ ਜਾਣੀ ਹੁਣ।
ਠੀਕ ਹੈ ਕਿ ਨਹੀਂ?
ਸਹੀ ਗੱਲ ਆ, ਇਹਨੂੰ ਵੱਧ ਟੈਨਸ਼ਨ ਆ।
ਹੁੰਦੀ ਹੈ।
ਚੱਲ ਦੇਖੋ, ਬਾਬੇ ਦੀ ਕਿਰਪਾ ਲੈ ਕੇ ਰੱਬ ਦਾ ਨਿਕਲ ਜਵੇ।
ਹਾਂਜੀ ਵੀਰ ਜੀ।
ਕੱਲ ਤਾਂ 6 ਟਰੈਕਟਰਾਂ ਨਾਲ ਨਿਕਲ ਗਈ ਤੀ। ਮਸ਼ੀਨਾਂ ਤੋੜਨ ਲੈ ਲਾ। ਚੌਲਾਂ ਦਾ ਕੜਾਹਾ ਕੱਢ ਦੋ ਹਨਾ ਵੀ, ਮਿੱਠੇ ਚੌਲਾਂ ਦਾ ਮੱਥਾ ਟੇਕੋ। ਕੋਈ ਭੂਤ ਭਾਤ ਪਿੱਛੇ ਲੱਗਿਆ ਹੋਇਆ।
ਪੀਣੀ ਪੈਣੀ ਇਹਦੇ ਸਰਾਣੇ ਬਹਿ ਗਏ ਹੈ, ਇਹ ਨਿਕਲੂ।
ਹੋ।
ਹੈ।
ਇਹਨੂੰ ਇੱਧਰ ਦੰਦਿਆਂ 'ਚ ਫਸਾ ਲਾ ਮੂਹਰੇ, ਉਹਦਾ ਪਾਸਾ ਸਹੀ ਆ, ਉਹ ਇੱਧਰ ਪਾ ਲਾ। ਇੱਧਰ ਦੰਦੇ 'ਚ ਫਸਣਾ ਕਿ ਨਹੀਂ?
ਬਸ ਠੀਕ, ਬਸ।
ਇਹ ਦਲਜੀਤ ਨਹੀਂ, ਦਲਜੀਤ ਸੌਂਡੇ ਵਾਲਾ ਮਿੱਟੀ ਦਾ ਕੰਮ ਕਰਦੇ ਨੇ।
ਹਾਂ ਹਾਂ, ਲਾਲੀ।
ਬਸ ਠੀਕ ਹੈ ਵੀਰੇ, ਠੀਕ।
ਮਸ਼ੀਨ ਇੰਨੀ ਔਖੀ ਹੈ, ਟਰੈਕਟਰ ਉਰੇ ਕਿੱਥੇ ਆ ਜਾਣਗੇ?
ਪਹਿਲਾਂ ਟਰੈਕਟਰ ਤੁਸੀਂ ਨਾਲ ਜਿਹੜਾ ਗਿਆ ਨਹੀਂ ਆ, ਅੱਜ ਰਾਤ ਟਰੈਕਟਰ ਫਸੇ ਦੇ।
ਇਹ ਤਾਂ ਪ੍ਰੈਸ਼ਰ ਨਾਲ ਆਈ ਜਾਂਦੀ ਆ।
ਵੱਧ ਨਾ ਤੇਰੇ ਫੋਨ ਦੀ ਟੈਨਸ਼ਨ ਹੈ ਜੇ ਸੁੱਚ ਬੰਦ ਆ, ਸੁੱਚ ਬੰਦ ਆ।
ਨਾ ਨਾ, ਤੇਰੇ ਮੇਰੇ ਵਰਗਾ ਦਾ ਕਿਸੇ ਦਾ ਕਸੂਰ ਨਹੀਂ ਵੀਰੇ, ਇਹਦਾ ਕੁਦਰਤੀ ਆ।
ਸਾਲੇ ਤੜਕੀ ਤੜਕੇ ਕਲੇਸ਼ ਕਰਦੇ ਨੇ।
ਇਹ ਲੜਦੇ ਬਹੁਤ ਨੇ।
ਇਹ ਬਹੁਤ ਲੜਦੇ ਨੇ।
ਆ ਦੂਈ ਮਸ਼ੀਨ ਵਾਲੇ।
ਉਹ ਇਹ ਸਵੇਰੇ ਆਈ ਦੀ?
ਹਾਂ, ਬਹੁਤ ਸਵੇਰੇ ਲੜਦੇ ਨੇ, 6:30 ਵਜੇ ਗਾਹ।
ਬਸ ਫੇਰ ਤਾਂ ਪੁੱਠੇ ਕੰਮ ਹੋਣੇ ਹੀ ਨੇ ਕਿ।
ਲੱਗੇ ਵੇ ਆ ਕੱਢਣ।
ਥੱਲੇ ਆ ਵੀਰੇ, ਥੱਲੇ ਆ।
ਚੱਲ ਚੱਲ ਚੱਲ, ਗਈ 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 ਗਈ। ਉਹ ਥੱਲੇ ਰਹਿ। ਓ ਅਰੇ ਥੱਲੇ ਲੱਗ ਗਈ। ਕੀਰਾ ਗਾਹਾਂ ਕਰਕੇ ਫੁੱਟ ਡੇਢ ਫੁੱਟ ਜਿਹੜੀ ਤੋਂ।
ਕਹੀ ਪੁੱਤ, ਹੱਥਾਂ ਹੱਥਾਂ ਨਾਲ ਕਰ ਲੈ, ਇੱਕ ਹੱਥ ਨਾਲ ਕਰ ਲਾ। ਐਂ ਕਰ ਲੈ ਪੁੱਤ, ਐਂ।
ਥੋੜੀ ਗਾਹਾਂ ਕਰ ਲੈ ਜਿੰਨੀ ਕੁ ਹੁੰਦੀ ਆ।
ਬਸ ਬਸ ਬਸ।
ਬਸ ਬਸ ਬਸ। ਇਹਦਾ ਲੈ ਲੜੀ ਜੀ ਵਾ ਮਗਰ ਕਿਹੜਾ ਵਜਨ ਹੁੰਦਾ ਯਾਰ। ਹਾਂ, ਟੋਚਨ ਪਾ।
ਕਰੋ ਜੀ ਮੂੰਹ ਦਾ ਲੋਟ।
ਚਲੋ। ਉਹ ਟਰੈਕਟਰ ਪਾਓ ਨਾਲ ਟਰੈਕਟਰ। ਪੈ ਗਿਆ। ਚੱਲ ਵੀ, ਚੱਲ ਵੀ।